ਹਰਜੋਤ ਸਿੰਘ ਜੀ, ਬ੍ਰੇਕਿੰਗ ਨਿਊਜ਼ ਆ ਰਹੀ ਆ, ਡਾਕਟਰ ਜਸਮੀਤ ਬੈਂਸ Congress ਦੇ ਲਈ ਰਨ ਕਰਨ ਜਾ ਰਹੇ ਆ। ਸੋ ਉਹਨਾਂ ਨੇ ਐਲਾਨ ਅ, ਜਿਹੜਾ ਉਹ ਕਰ ਦਿੱਤਾ ਆ ਵੀ ਉਹ ਹੁਣ ਅ, ਜਿਹੜੀ Congress ਦੀ ਪੋਜੀਸ਼ਨ ਬਾਈਵੀਂ ਜਿਹੜੀ ਡਿਸਟ੍ਰਿਕਟ ਆ, ਉਸ ਦੇ ਵਿੱਚ ਉਹ ਰਨ ਕਰਨਗੇ। ਇਸ ਟਾਈਮ ਮੌਜੂਦਾ ਤੌਰ ਦੇ ਉੱਤੇ ਉੱਥੇ ਰਿਪਬਲਿਕਨ ਜਿਹੜੀ ਕਾਂਗਰਸਮੈਨ ਡੇਵਿਡ ਵੈਲਡਾਓ ਅ, ਉਹ ਜਿੱਤੇ ਸੀ। ਉਹਨਾਂ ਦਾ ਮਾਰਜਨ ਕਾਫੀ ਘੱਟ ਸੀਗਾ। ਰੂਡੀ ਸਾਲਸ ਨੂੰ ਹਰਾ ਕੇ ਉਹ ਪਿਛਲੀ ਇਲੈਕਸ਼ਨ ਦੇ ਵਿੱਚ ਉਹਨਾਂ ਨੇ ਜਿੱਤ ਜਿਹੜੀ ਉਹ ਪ੍ਰਾਪਤ ਅ, ਕੀਤੀ ਸੀਗੀ ਰੂਡੀ ਅ, ਅ, ਜਿਹੜੇ ਡੇਵਿਡ ਵੈਲਡਾਓ ਨੇ। ਤੇ ਹੁਣ ਡਾਕਟਰ ਜਸਮੀਤ ਕੌਰ ਬੈਂਸ ਪਹਿਲੀ ਸਿੱਖ ਅ, ਅ, ਜਿਹੜੀ ਅਸੈਂਬਲੀ ਵੂਮਨ ਜੋ ਕਿ ਅ, ਇੱਥੇ ਅ, California ਦੀ ਅਸੈਂਬਲੀ ਦੇ ਵਿੱਚ ਪਹੁੰਚੇ, ਜਿਨ੍ਹਾਂ ਨੇ ਕਈ ਜਿਹੜੇ ਆ ਉਹ ਬਿੱਲ ਲਿਆਂਦੇ, ਆਪਣੇ ਇਲਾਕੇ ਦੇ ਲਈ ਜਿਹੜੀ ਯੂਨੀਵਰਸਿਟੀ ਆ ਉਹ ਅ, ਲੈ ਕੇ ਆਂਦੀ। ਤੇ ਇਸ ਟਾਈਮ ਕਾਫੀ ਵੱਡੇ ਕ੍ਰਿਟਿਕਸ ਨੇ ਟਰੰਪ ਹੋਣਾ ਦੀਆਂ ਜਿਹੜੀਆਂ ਪਾਲਿਸੀਜ਼ ਦੇ, ਮੈਡੀਕੇਅਰ ਕੱਟਸ ਨੂੰ ਲੈ ਕੇ। ਖੁਦ ਡਾਕਟਰ ਹੁੰਦੇ ਹੋਏ ਉਹਨਾਂ ਨੇ ਬਾਰ-ਬਾਰ ਇਸ ਚੀਜ਼ ਨੂੰ ਲੈ ਕੇ ਜਿਹੜਾ ਉਹ ਗੱਲ ਅ, ਛੋਹੀ ਹੈਗੀ ਆ। ਸੋ ਡਾਕਟਰ ਜਸਮੀਤ ਕੌਰ ਬੈਂਸ ਉਹਨਾਂ ਨੇ ਅੱਜ ਅ, ਐਲਾਨ ਕਰ ਦਿੱਤਾ ਵੀ ਉਹ ਇਲੈਕਸ਼ਨ ਰਨ ਕਰਨ ਜਾ ਰਹੇ ਆ, ਪਰ ਇਸ ਵਾਰ Congress ਦੀ। ਸੋ ਇਹ ਅਗਲੀ ਪੌੜੀ ਜਿਹੜੀ ਆ, ਕਹਿ ਸਕਦੇ ਆ ਵੀ ਉਹ ਸਟੈਪ ਜਿਹੜਾ ਉਹ ਅ, ਚੱਕ ਰਹੇ ਆ। ਅ, ਡਾਕਟਰ ਜਸਮੀਤ ਬੈਂਸ ਹੁਣਾਂ ਨੇ ਖੁਦ ਅ, ਇਸ ਉੱਤੇ ਆਪਣੀ ਇੱਕ ਵੀਡੀਓ ਵੀ ਜਿਹੜੀ ਉਹ ਅ, ਜਾਰੀ ਕੀਤੀ ਆ। ਹਰਜੋਤ ਸਿੰਘ ਜੀ, ਉਹ ਆਪਣੇ ਅ, ਦਰਸ਼ਕਾਂ ਦੇ ਨਾਲ ਅ, ਮੈਂ ਸਾਂਝੀ ਕਰਦਾ ਆ ਤਾਂ ਜੋ ਆਪਾਂ ਨੂੰ ਪਤਾ ਲੱਗੇ ਅ, ਵੀ ਉਹਨਾਂ ਨੇ ਕੀ ਜਿਹੜਾ ਉਹ ਆਖਿਆ।
In a ten hour shift, I can see over a hundred patients, and every one of them is on Medicaid. As a doctor, I took an oath to take care of everyone. Our Congressman David Valadao just voted for the largest cut to healthcare in history, to give tax breaks to billionaires and Wall Street. Even after he admitted this bill threatens access to care and jeopardizes our hospitals, Valadao followed the party line. Really, dude? No district in the country has as many families on Medicaid. Nowhere else has this much to lose. I'm Doctor Jasmeet Bains, caring for patients in rural communities, deploying to treat firefighters at wildfires. I'm there when people need me most. That's why I'm running for Congress. Join our campaign and we'll show them what's up.
ਸੋ ਅ, ਹਰਜੋਤ ਸਿੰਘ ਜੀ, ਸੋ ਉਹਨਾਂ ਨੇ ਇਹ ਇਹ ਚੀਜ਼ ਜਿਹੜੀ ਉਹ ਐਲਾਨ ਅ, ਕਰ ਦਿੱਤੀ ਆ। ਸੋ ਰਨ ਜਿਹੜਾ ਉਹ ਅ, ਕਰ ਰਹੇ ਆ Congress ਦੇ ਲਈ, ਜਿਹੜੇ ਉਹ ਹੁਣ ਰਨ ਜਿਹੜਾ ਉਹ ਕਰਨਗੇ। ਅ, ਅ, ਜਿੱਦਾਂ ਇਹ ਦੱਸਿਆ ਵੀ ਇਹ ਜਿਹੜੀ ਡਿਸਟ੍ਰਿਕਟ ਆ ਬਹੁਤ ਜ਼ਿਆਦਾ ਡਿਵਾਈਡਡ ਡਿਸਟ੍ਰਿਕਟ ਆ। ਅ, ਕਹਿ ਸਕਦੇ ਆ ਵੀ ਅ, ਇੱਕ ਅਜਿਹੀ ਜਿਹੜੀ ਇਹ ਡਿਸਟ੍ਰਿਕਟ ਆ ਜਿਹੜੀ ਕਿ ਕਿਸੇ ਪਾਸੇ ਨੂੰ ਵੀ ਜਿਹੜੀ ਉਹ ਝੁਕ ਜਾਂਦੀ ਆ। ਟੋਪਲ ਜਿਹੜੀ ਆ ਉਹ ਕਰ ਦੇਣਗੇ ਡੇਵਿਡ ਵੈਲਡਾਓ ਨੂੰ ਜਾਂ ਨਹੀਂ, ਇਹ ਜਿਹੜੀ ਉਹ ਦੇਖਣ ਵਾਲੀ ਗੱਲ ਰਹੂਗੀ। ਅ, ਸੋ ਅ, ਕਾਫੀ ਅ, ਵੱਡੀ ਜਿਹੜੀ ਚੁਣੌਤੀ ਆ ਉਹਨਾਂ ਨੇ ਦਿੱਤੀ ਆ। ਰੂਡੀ ਸਾਲਸ ਵੀ, ਉਹਨਾਂ ਨੇ ਵੀ ਅ, ਪਿਛਲੀ ਵਾਰੀ ਚੁਣੌਤੀ ਦਿੱਤੀ ਸੀ, ਪਰ ਬਹੁਤ ਹੀ ਛੋਟੇ ਮਾਰਜਨ ਦੇ ਨਾਲ ਜਿਹੜੇ ਰਿਪਰੈਜ਼ੈਂਟੇਟਿਵ ਡੇਵਿਡ ਵੈਲਡਾਓ ਉਹ ਉੱਥੇ ਜਿਹੜੇ ਉਹ ਜਿੱਤ ਕੇ ਪਹੁੰਚੇ ਸੀ। ਰੀਸੈਂਟਲੀ ਜਦ ਵਿਸਾਖੀ ਮਨਾਈ ਗਈ ਸੀ Congress ਦੇ ਉੱਤੇ, ਤਾਂ ਡੇਵਿਡ ਵਾਲਡਾਓ ਵੀ ਉੱਥੇ ਪਹੁੰਚੇ ਸੀ। ਉਹਨਾਂ ਨੇ ਸਪੋਰਟ ਕੀਤੀ ਹੈ, ਕਹਿੰਦੇ ਵੀ ਉਹ ਉਹ ਵੀ ਕਹਿੰਦੇ ਵੀ ਮੈਂ ਸਪੋਰਟ ਜਿਹੜੀ ਉਹ ਕਰਦਾ ਆ, ਪਰ ਇਸ ਵਾਰ ਜਿਹੜੀ ਹੈਲਥ ਇੰਸ਼ੋਰੈਂਸ ਨੂੰ ਲੈ ਕੇ ਜਿਹੜੀ ਡਾਕਟਰ ਜਸਮੀਤ ਬੈਂਸ ਆ, ਉਹਨਾਂ ਨੇ ਇਸ ਮੁੱਦੇ ਨੂੰ ਜਿਹੜਾ ਉਹ ਉਭਾਰ ਕੇ ਜਿਹੜਾ ਉਹ ਲਿਆਂਦਾ ਆ। ਸੋ Assembly Member ਜਸਮੀਤ ਬੈਂਸ ਹੁਣਾਂ ਦਾ ਬਹੁਤ ਵਧੀਆ ਕਾਰਜਕਾਰੀ ਜਿਹੜੀ ਆ ਉਹ ਓਵਰਆਲ ਲਈ ਆ, ਕੱਲੀ ਆਪਣੀ ਡਿਸਟ੍ਰਿਕਟ ਦੇ ਲਈ ਹੋਈ ਨਹੀਂ, ਉੱਥੋਂ ਦੇ ਕੰਸਟੀਚੁਐਂਟਸ ਦੇ ਲਈ ਨਹੀਂ, ਬਲਕਿ ਸਿੱਖਾਂ ਦੇ ਪੱਖ ਤੋਂ ਵੀ ਜੇ ਦੇਖਿਆ ਜਾਵੇ ਤਾਂ ਉਹਨਾਂ ਨੇ ਬਹੁਤ ਵੱਡੇ ਵੱਡੇ ਕਾਰਜ, ਵੱਡੇ ਵੱਡੇ ਜਿਹੜੇ ਬਿੱਲ ਆ ਉਹ ਪੇਸ਼ ਕੀਤੇ ਤੇ ਕਈ ਬਿੱਲ ਜਿਹੜੇ ਆ ਉਹ ਪਾਸ ਹੋਏ, ਜਿਨ੍ਹਾਂ ਦੇ ਵਿੱਚ ਉੱਨੀ ਸੌ ਚੁਰਾਸੀ ਜੈਨੋਸਾਈਡ ਦਾ ਜਿਹੜਾ ਮਤਾ ਆ ਉਹ ਵੀ ਉਹਨਾਂ ਵਿੱਚੋਂ ਇੱਕ ਸੀ। ਉਹ ਵੱਖਰੀ ਗੱਲ ਆ ਵੀ ਟਰਾਂਸਨੈਸ਼ਨਲ ਓਪਰੇਸ਼ਨ ਵਾਲਾ ਜਿਹੜਾ ਬਿੱਲ ਆ ਉਹ ਇਸ ਟਾਈਮ ਪਹਿਲੀ ਵਾਰੀ ਜਿਹੜਾ ਉਹ ਫੇਲ ਹੋ ਗਿਆ ਸੀ ਤੇ ਦੂਜੀ ਵਾਰ ਆਪਾਂ ਜਿਹੜਾ ਐਚ ਏ ਐਫ ਤੇ ਕੋਹਨਾ ਦੀ ਗੱਲ ਕਰ ਰਹੇ ਸੀ। ਹੁਣ ਤੁਸੀਂ ਦੇਖਿਓ ਵੀ ਜਦੋਂ ਅਸੈਂਬਲੀ ਦੇ ਲਈ ਰਨ ਕੀਤਾ ਸੀ ਤੇ ਉਦੋਂ ਉਹਨੂੰ ਧਮਕੀਆਂ ਦੇਣ ਦੇ ਲਈ ਵੀ ਪਹੁੰਚ ਗਏ ਸੀਗੇ। ਸੋ ਸਪੋਰਟ ਕਰਨੀ ਪੈਣੀ ਆ ਅਜਿਹੇ ਆਪਾਂ ਨੂੰ ਲਾਅ ਮੇਕਰਸ ਦੀ, ਖਾਸ ਕਰਕੇ ਉਹ ਲਾਅ ਮੇਕਰ ਜਿਨ੍ਹਾਂ ਨੇ ਆਪਾਂ ਨੂੰ ਕਾਰਜ ਕਰਕੇ ਦਿਖਾਏ ਹੈਗੇ ਆ, ਕੰਮ ਜਿਹੜੇ ਉਹਨਾਂ ਨੇ ਕਰਕੇ ਜਿਹੜੇ ਉਹ ਦਿਖਾਏ ਆ। ਕੱਲੀ ਵਾਕ ਹੀ ਨਹੀਂ, ਕੱਲੀ ਟਾਕ ਹੀ ਨਹੀਂ, she is walking the talk, ਵੀ ਉਹ ਜੋ ਕਹਿੰਦੇ ਆ ਉਹ ਵਾਕ ਵੀ ਕਰ ਰਹੇ ਆ, ਉਹ ਕਰਦੇ ਵੀ ਜਿਹੜਾ ਉਹ ਹੈਗੇ ਆ। ਸੋ ਹੁਣ ਮੌਕਾ ਹੋਊਗਾ ਸਿੱਖਾਂ ਦੇ ਲਈ ਵੀ, Punjabi ਕਮਿਊਨਿਟੀ ਦੇ ਲਈ ਵੀ, ਵੀ ਇਹ ਇਹਨਾਂ ਦੀ ਜਿਹੜੀ ਹੁਣ ਸਪੋਰਟ ਜਿਹੜੀ ਉਹ ਕੀਤੀ ਜਾਵੇ। ਕਈਆਂ ਦੇ ਲਈ ਧਰਮ ਸੰਕਟ ਵੀ ਬਣਨਾ, ਕਿਉਂਕਿ ਡੇਵਿਡ ਵਾਲਡਾਓ ਨੇ ਵੀ ਸਿੱਖਾਂ ਦੇ ਲਈ ਕਾਰਜ ਜਿਹੜੇ ਉਹ ਕੀਤੇ ਆ, ਪਰ ਹੁਣ ਇੱਥੇ ਜਦ ਆਪਣੀ ਦੀ ਗੱਲ ਆ ਜਾਂਦੀ ਆ ਤੇ ਦੂਜੇ ਪਾਸੇ ਆ ਜਾਂਦੇ ਆ, ਖਾਸ ਕਰਕੇ ਉਦੋਂ ਜਦੋਂ ਇੱਕ ਬਹੁਤ ਹੀ ਵਧੀਆ ਕੰਟੈਂਡਰ ਹੋਵੇ, ਬਹੁਤ ਹੀ ਵਧੀਆ ਕੈਂਡੀਡੇਟ ਹੋਵੇ, ਤਾਂ ਫਿਰ ਉਸ ਦੀ ਸਪੋਰਟ ਕਰਨੀ ਜਿਹੜੀ ਉਹ ਆਪਾਂ ਨੂੰ ਬਣਦੀ ਆ। ਸੋ ਐਚ ਏ ਐਫ ਨੇ, ਕੋਹਨਾ ਨੇ, ਉਹਨਾਂ ਨੇ ਬਹੁਤ ਸਮੀਅਰ ਕੈਂਪੇਨ ਤੇ ਬਹੁਤ ਉਲਟ ਵੀ ਜਿਹੜਾ ਇਹਨਾਂ ਦੇ ਜਿਹੜਾ ਉਹ ਚੱਲਣਾ ਆ। ਸੋ ਇੱਥੇ ਡਟ ਕੇ ਜਿਹੜਾ ਉਹ ਸਾਥ ਦੇਣਾ ਪਊਗਾ ਆਪਾਂ ਨੂੰ ਡਾਕਟਰ ਜਸਮੀਤ ਕੌਰ ਬੈਂਸ ਦਾ। ਸੋ ਆਉਂਦੀਆਂ ਵੀਹ ਸੌ ਛੱਬੀ ਦੇ ਵਿੱਚ ਜਿਹੜੀਆਂ ਇਲੈਕਸ਼ਨਸ ਉੱਥੇ ਆ ਰਹੀਆਂ ਆ, ਬਾਈਵੀਂ ਡਿਸਟ੍ਰਿਕਟ ਜੋ ਕਿ I think ਕਰਨ ਕਾਉਂਟੀ ਦਾ ਕੁਝ ਹਿੱਸਾ, ਟਲੈਰੀ ਕਾਉਂਟੀ ਦਾ ਕੁਝ ਹਿੱਸਾ ਜਿਹੜਾ ਇਸ ਦੇ ਵਿੱਚ ਆਉਂਦਾ ਆ, ਜਿਹੜੀ ਕਾਂਗਰੈਸ਼ਨਲ ਡਿਸਟ੍ਰਿਕਟ ਬਾਈ ਆ, ਉਸ ਦੇ ਲਈ ਉਹਨਾਂ ਨੇ ਆਪਣੀ ਜਿਹੜੀ ਰਨ ਆ ਉਹ ਐਲਾਨ ਦਿੱਤੀ ਹੈਗੀ ਆ। ਜੀ ਹਰਜੋਤ ਸਿੰਘ।
ਡਿਲੀਨੋ ਵਾਲਾ ਏਰੀਆ ਆ, ਡੇਵਿਡ ਵਲਡਾਹੋ ਟਰਾਂਸਨੈਸ਼ਨਲ ਆਪਰੇਸ਼ਨ ਦਾ ਬਿੱਲ Congress ਵਿੱਚ ਵੀ ਲਿਆਉਣ 'ਚ ਹੈਲਪ ਕਰ ਰਹੇ ਸੀ। ਕਾਫੀ ਪੰਜਾਬੀਆਂ ਦੇ ਮਿੱਤਰ ਰਹੇ ਆ, ਪਰ ਉਹਨਾਂ ਨੂੰ ਵਾਰਨਿੰਗ ਦਿੱਤੀ ਸੀ ਵਾਸ਼ਿੰਗਟਨ ਪੋਸਟ ਨੇ ਵੀ, ਨਿਊਯਾਰਕ ਟਾਈਮ ਨੇ ਵੀ, ਭਈ ਜੇ ਪ੍ਰੈਜ਼ੀਡੈਂਟ ਟਰੰਪ ਹੋਣਾ ਵਾਲਾ ਜਿਹੜਾ ਬਿਗ ਬਿਊਟੀਫੁਲ ਬਿੱਲ ਆ ਤੁਸੀਂ ਸਪੋਰਟ ਕੀਤਾ, ਤੁਹਾਡੇ ਡਿਸਟ੍ਰਿਕਟ 'ਚ ਸਤਵੰਜਾ ਪਰਸੈਂਟ ਲੋਕ ਕਾਉਂਟੀ ਵਾਲੇ ਫ੍ਰੀ ਮੈਡੀਕਲ ਦੇ ਉੱਤੇ ਆ, ਉਹ ਕੱਟ ਹੋ ਜਾਣੇ ਆ ਤੇ ਉਹ ਤੁਹਾਡਾ ਅਸਰ ਬਹੁਤ ਪੈਣਾ ਤੇ ਤੁਸੀਂ ਸੀਟ ਲੂਜ਼ ਕਰ ਸਕਦੇ ਆ। ਪਰ ਡੇਵਿਡ ਵਲਡਾਓ ਹਮੇਸ਼ਾ ਵੈਸੇ ਟਰੰਪ ਉਹਨਾਂ ਦੇ ਆਪੋਜ਼ਿਟ ਰਹੇ ਆ, ਪਰ ਇਸ ਬਿੱਲ ਦੇ ਉੱਤੇ ਉਹਨਾਂ ਨੇ ਜਿਹੜਾ ਆ ਹਾਂ ਕਰ ਦਿੱਤੀ, ਇਹਦੇ ਤੇ ਵੋਟ ਪਾ ਦਿੱਤੀ। ਤੇ ਹੁਣ ਡਾਕਟਰ ਜਸਮੀਤ ਬੈਂਸ ਖੁਦ ਖੁਦ ਡਾਕਟਰ ਆ, ਸਪੈਨਿਸ਼ ਦੇ ਵਿੱਚ ਫਲੂਐਂਟ ਆ ਤੇ ਉਹਨਾਂ ਦੇ ਬਹੁਤ ਸਾਰੇ ਜਿਹੜੇ ਪੇਸ਼ੈਂਟ ਸਪੈਨਿਸ਼ ਹੀ ਆ, ਸੋ ਉਹਨਾਂ ਦੀ ਜਿਹੜੀ ਪੋਜੀਸ਼ਨ ਕਾਫੀ ਸਟਰੋਂਗ ਹੋਊਗੀ ਇਸ ਇਲੈਕਸ਼ਨ ਦੇ ਵਿੱਚ, ਪਰ ਮੁਕਾਬਲਾ ਕਾਫੀ ਜਿਹੜਾ ਫਸਵਾਂ ਹੋਊਗਾ।
ਬਿਲਕੁਲ, ਪਿਛਲੀ ਵਾਰੀ ਦੱਸਦੇ ਜਾਈਏ ਹਰਜੋਤ ਸਿੰਘ ਜੀ, ਅ, ਅ, ਤਕਰੀਬਨ ਗਿਆਰਾਂ ਹਜ਼ਾਰ ਵੋਟ ਦੇ ਨਾਲ ਡੇਵਿਡ ਵਾਲਡਾਓ ਉਹਨਾਂ ਦੀ ਜਿੱਤ ਹੋਈ ਸੀ ਪ੍ਰੈਜ਼ੀਡੈਂਸ਼ੀਅਲ, ਕਿਉਂਕਿ ਉਹ ਸਾਈਕਲ ਸੀਗਾ, ਇਲੈਕਸ਼ਨ ਸਾਈਕਲ ਸੀਗਾ, ਮੇਬੀ ਉਦੋਂ ਵੋਟਾਂ ਜ਼ਿਆਦਾ ਪੈਂਦੀਆਂ ਹੁੰਦੀਆਂ ਆ ਤੇ ਜ਼ਿਆਦਾਤਰ ਕੀ ਹੁੰਦਾ ਹੈ ਹਰਜੋਤ ਸਿੰਘ ਜੀ ਵੀ ਜਿਹੜੀਆਂ ਮਿਡ ਟਰਮਸ ਦੇ ਵਿੱਚ ਹਮੇਸ਼ਾ VOTING percentage ਘਟ ਜਾਂਦੀ ਆ ਤੇ ਉਦੋਂ ਫਿਰ ਜਿਹੜਾ ਵੋਟ ਪਾਉਂਦਾ ਉਹਦੀ ਵੋਟ ਦੀ ਕੀਮਤ ਹੋਰ ਵੀ ਜ਼ਿਆਦਾ ਵੱਧ ਜਾਂਦੀ ਆ। ਸੋ ਕਿੰਗਸ ਕਾਉਂਟੀ ਦਾ ਇਲਾਕਾ ਆਉਂਦਾ ਇਹਦੇ ਵਿੱਚ, ਟਲੈਰੀ ਕਾਉਂਟੀ ਦਾ ਆਉਂਦਾ ਤੇ ਕਰਨ ਕਾਉਂਟੀ ਦਾ ਜਿਹੜਾ ਇਲਾਕਾ ਆਉਂਦਾ। ਸੋ ਤਿੰਨ ਕਾਉਂਟੀਆਂ ਦਾ ਅ, ਜਿਹੜਾ ਡਿਸਟ੍ਰਿਕਟ ਜਿਹੜਾ ਉਹ ਬਣਦਾ ਆ, ਬਾਈ ਜਿਹੜੀ ਆ ਡਿਸਟ੍ਰਿਕਟ ਜਿਹੜਾ ਹੈਗਾ ਆ ਉਸ ਦੇ ਜਿਹੜਾ ਉਹ ਵਿੱਚ। ਅ, ਸੋ ਅ, ਇਹ ਹੁਣ ਕਾਫੀ ਇੱਕ ਹੌਟ ਕੰਟੈਂਡਿੰਗ ਸੀਟ ਜਿਹੜੀ ਆ ਉਹ ਬਣਨ ਜਾ ਰਹੀ ਹੈਗੀ।